ਕੱਲ੍ਹ ਬੀਜੇਪੀ ਦੀ ਇੱਥੇ ਰੈਲੀ ਸੀ। ਹਰ ਕਿਸੇ ਨੂੰ, ਸ਼ਹਿਰਦਾਰ ਨੂੰ ਬਹੁਤ ਆਸਾਂ ਉਮੀਦਾਂ ਸੀ ਕਿ ਕੋਈ ਵੱਡੀ ਸਾਡੇ ਵਾਸਤੇ ਸੌਗਾਤ ਦੇਣ ਦਾ ਕੋਈ ਐਲਾਨ ਹੋਏਗਾ, ਲੇਕਿਨ ਜਿੱਥੇ ਰੈਲੀ ਬਿਲਕੁਲ ਫਲੋਪ ਹੋ ਗਈ, ਉੱਥੇ ਆਸਾਂ ਉਮੀਦਾਂ ਤੇ ਵੀ ਮੈਨੂੰ ਵੀ ਲੱਗਦਾ ਸੀ, ਦੇਖੋ ਮੈਂ ਸੱਚੀ ਦੱਸਾਂ, ਕਿ ਪ੍ਰਧਾਨ ਮੰਤਰੀ ਜੀ ਜ- ਜਲੰਧਰ ਵਾਸਤੇ ਜਾਂ ਪੰਜਾਬ ਵਾਸਤੇ ਆਉਣ ਵਾਲੀ ਸਰਕਾਰ ਦੇ ਵਿੱਚ ਕੋਈ ਰੋਡ ਮੈਪ ਦੇ ਕੇ ਜਾਣਗੇ, ਅਸੀਂ ਕਿਆ ਕਿਆ ਕਰਾਂਗੇ। ਲੇਕਿਨ ਇਹ ਬੀਜੇਪੀ ਦੀ ਰੈਲੀ ਬਿਲਕੁਲ ਫਲੌਪ ਹੋ ਗਈ। ਕਹਿੰਦੇ ਵੀ ਖੋਦਿਆ ਪਹਾੜ, ਨਿਕਲਿਆ ਚੂਹਾ ਵੀ ਨਹੀਂ। ਜੇ ਆਹੀ ਦਾਲ ਸੀ ਜਿਹੜੀ ਫੁਲਕਿਆਂ ਪਰ ਆਉਣੀ, ਫਿਰ ਇੰਨਾ ਰੌਲਾ ਕਾਹਦੇ ਵਾਸਤੇ ਸੀ? ਬੀਜੇਪੀ ਦੀ ਪੂਰੀ ਕੰਪੇਨ ਇਹ ਰੈਲੀ ਪਰ ਖੜੀ ਸੀ ਕਿ ਅਸੀਂ ਪਤਾ ਨਹੀਂ ਕਿਆ ਕਰ ਦਾਂਗੇ। ਸਾਨੂੰ ਇਸ ਗੱਲ ਦਾ ਕੋਈ ਡਰ ਨਹੀਂ ਸੀ। ਮੈਂ ਵੀ ਚਾਹੁੰਦਾ ਸੀ ਕਿ ਕੁਛ ਨਾ ਕੁਛ ਪੰਜਾਬ ਵਾਸਤੇ ਰੋਡ ਮੈਪ ਮੈਪ ਦੇ ਕੇ ਜਾਣ, ਕੁਛ ਦੱਸਣ ਵੀ ਅਸੀਂ ਜਲੰਧਰ ਵਾਸਤੇ ਕਿਆ ਕਰਾਂਗੇ। ਲੇਕਿਨ ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਕੱਲ੍ਹ ਰੈਲੀ ਦੇ ਵਿੱਚ ਕੋਈ ਵੀ ਪੰਜਾਬ ਵਾਸਤੇ ਵਾਅਦਾ ਵੀ ਨਹੀਂ ਕੀਤਾ ਗਿਆ। ਪੁਰਾਣਾ ਤਾਂ ਕੋਈ ਕੰਮ ਗਿਣਾਇਆ ਹੀ ਨਹੀਂ, ਨਾ ਹੈ ਹੀ ਹੈ, ਅੱਗੇ ਵਾਸਤੇ ਵੀ ਕੋਈ ਵਾਅਦਾ ਨਹੀਂ ਕੀਤਾ ਗਿਆ। ਮੈਨੂੰ ਉਮੀਦ ਸੀ ਕਿ ਇੱਥੇ ਦੀ ਇੰਡਸਟਰੀ ਨੂੰ ਰਿਵਾਈਵ ਕਰਨ ਵਾਸਤੇ ਕੋਈ ਐਲਾਨ ਕਰਕੇ ਜਾਣਗੇ, ਕੁਛ ਨਾ ਕੁਛ ਦੱਸ ਕੇ ਜਾਣਗੇ ਕਿ ਇਸ ਤਰ੍ਹਾਂ ਕਿਸ ਤਰ੍ਹਾਂ ਇਸ ਇੰਡਸਟਰੀ ਨੂੰ ਰਿਵਾਈਵ ਕਰਾਂਗੇ, ਜਿਹੜੀ ਕਿ ਦਸ ਸਾਲ ਦੇ ਵਿੱਚ ਬੀਜੇਪੀ ਦੀਆਂ ਗਲਤ ਨੀਤੀਆਂ ਕਰਕੇ, ਕੇਂਦਰ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਇੰਡਸਟਰੀ ਇੱਥੇ ਦੀ ਖਤਮ ਹੋ ਰਹੀ ਹੈ। ਉਹਨੂੰ ਮੈਨੂੰ ਉਮੀਦ ਸੀ ਕੁਛ ਰਿਵਾਈਵ ਕਰਨ ਦਾ ਕਰਨਗੇ। ਜਲੰਧਰ ਵਾਸਤੇ ਮੈਨੂੰ ਉਮੀਦ ਸੀ ਕੋਈ ਇੰਸਟੀਚਿਊਟ, ਕੋਈ ਨਵੀਂ ਯੂਨੀਵਰਸਿਟੀ ਅੰਬੇਦਕਰ ਸਾਹਿਬ ਦੇ ਨਾਮ ਤੇ ਕਰਨਗੇ। ਮੈਨੂੰ ਉਮੀਦ ਸੀ ਕੋਈ ਹਸਪਤਾਲ ਦਾ ਅਨਾਉਂਸਮੈਂਟ ਕਰਨਗੇ ਕਿ ਇੱਥੇ ਅਸੀਂ ਏਮਸ ਦੇਵਾਂਗੇ ਜਾਂ ਇੱਥੇ ਅਸੀਂ ਪੀਜੀਆਈ ਲੈ ਕੇ ਆਵਾਂਗੇ। ਕੋਈ ਵੀ ਉਮੀਦ ਸਾਡੀ ਪੂਰੀ ਨਹੀਂ ਹੋਈ। ਜਲੰਧਰ ਨਿਵਾਸੀਆਂ ਨੂੰ ਨਿਰਾਸ਼ ਕਰਕੇ ਕੱਲ੍ਹ ਪ੍ਰਧਾਨ ਮੰਤਰੀ ਜੀ ਵਾਪਸ ਗਏ ਹੈ। ਇੱਥੇ ਏਅਰਪੋਰਟ ਹੈ। ਪੰਜਾਬ ਸਰਕਾਰ, ਪੰਜਾਬ ਦੀ ਜਿਹੜੀ ਵਿਧਾਨ ਸਭਾ ਹੈ, ਉਹਦੇ ਵਿੱਚ ਸਾਡੀ ਸਰਕਾਰ ਵੇਲੇ ਅਸੀਂ ਮਤਾ ਪਾਸ ਕਰਿਆ ਸੀ, ਉਹਦਾ ਨਾਮ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਰੱਖਿਆ ਜਾਵੇ। ਉਹ ਵੀ ਉਹ ਵਾਅਦਾ ਵੀ ਨਹੀਂ ਕਰਕੇ ਗਏ, ਹਾਲਾਂਕਿ ਸਾਡਾ ਮਤਾ ਜਿਹੜਾ ਉਹ ਬਹੁਤ ਦੇਰ ਦਾ ਗਿਆ ਹੋਇਆ। ਪੂਰੇ ਪੰਜਾਬ ਦੀ ਵਿਧਾਨ ਸਭਾ ਨੇ ਸਰਬਸੰਮਤੀ ਨਾਲ ਮਤਾ ਪਾਸ ਕਰਕੇ ਕੇਂਦਰ ਸਰਕਾਰ ਨੂੰ ਭੇਜਿਆ। ਇਹਨਾਂ ਦੇ ਮੈਂਬਰ ਜਿਹੜੇ ਇੱਥੇ ਦੇ ਲੀਡਰ ਹੈ, ਉਹ ਕਹਿੰਦੇ ਵੀ ਸੀ ਅਸੀਂ ਇਹ ਐਲਾਨ ਕਰਾਵਾਂਗੇ ਕਿ ਆਉਣ ਵਾਲੇ ਦਿਨਾਂ 'ਚ ਕਰਾਂਗੇ, ਲੇਕਿਨ ਇੱਕ ਨਹੀਂ ਮੰਨੀ। ਉਲਟਾ ਗੁਰੂ ਰਵਿਦਾਸ ਮਹਾਰਾਜ ਜੀ ਦਾ ਨਾਮ ਵੀ ਇੱਜ਼ਤ ਦੇ ਨਾਲ ਪ੍ਰਧਾਨ ਮੰਤਰੀ ਜੀ ਨੇ ਨਹੀਂ ਲਿਆ, ਜਿਹੜਾ ਕਿ ਸਾਡੇ ਲੋਕਾਂ ਦੇ ਵਿੱਚ ਰੋਸ ਹੈ। ਸੋ ਇਹ ਜਿਹੜੀ ਇਹਨਾਂ ਦੀ ਫਲਾਪ ਸ਼ੋਅ ਹੋਇਆ, ਲੋਕ ਵੀ ਨਹੀਂ ਆਏ। ਅੱਠ ਹਲਕਿਆਂ ਚੋਂ, ਪਾਰਲੀਮੈਂਟਰੀ ਹਲਕਿਆਂ ਚੋਂ ਬੰਦੇ ਬੁਲਾ ਕੇ ਵੀ ਦੋ ਤਿੰਨ ਹਜ਼ਾਰ ਦਾ ਇਕੱਠ ਨਹੀਂ ਹੋ ਸਕਿਆ। ਸਿਰਫ ਥੋੜ੍ਹੀ ਜਿਹੀ ਪਾਕਟ ਪਰ ਫੋਕਸ ਰੱਖਿਆ ਉਹਨਾਂ ਨੇ ਇਕੱਠ ਨੂੰ, ਕਿਉਂਕਿ ਇਕੱਠ ਜ਼ਿਆਦਾ ਨਹੀਂ ਸੀ। ਸੋ ਇਕੱਠ ਵੀ ਨਾ ਹੁੰਦਾ, ਲੇਕਿਨ ਜੇ ਪ੍ਰਧਾਨ ਜੀ, ਪ੍ਰਧਾਨ ਮੰਤਰੀ ਜੀ ਸਾਨੂੰ ਕੁਝ ਦੇਣ ਦਾ ਵਾਅਦਾ ਕਰ ਜਾਂਦੇ ਤਾਂ ਸਾਨੂੰ ਵੀ ਖੁਸ਼ੀ ਹੁੰਦੀ ਇਸ ਚੀਜ਼ ਦੀ। ਪਰ ਅੱਜ ਜਲੰਧਰ ਦੇ ਵਿੱਚ ਇਸ ਗੱਲ ਦੀ ਨਿਰਾਸ਼ਾ ਹੈ। ਲੇਕਿਨ ਮੈਂ ਜਲੰਧਰ ਵਾਸੀਆਂ ਨੂੰ ਨਿਰਾਸ਼ਾ ਚੋਂ ਕੱਢ ਕੇ ਇਹ ਬੇਨਤੀ ਕਰਦਾ ਕਿ ਅਸੀਂ ਬੈਠੇ ਹਾਂ, ਕਾਂਗਰਸ ਪਾਰਟੀ ਦਾ ਰਾਜ ਆਉਣ ਵਾਲਾ ਹੈ। ਕਾਂਗਰਸ ਪਾਰਟੀ ਇੱਥੇ ਇੰਡਸਟਰੀ ਨੂੰ ਰਿਵਾਈਵ ਕਰੇਗੀ, ਇਸ ਗੱਲ ਦਾ ਮੈਂ ਵਾਅਦਾ ਕਰਦਾ। ਕਾਂਗਰਸ ਪਾਰਟੀ ਸਿੱਖਿਆ ਖੇਤਰ ਦੇ ਵਿੱਚ ਇੱਥੇ ਯੂਨੀਵਰਸਿਟੀ ਲੈ ਕੇ ਆਏਗੀ, ਇੱਥੇ ਸਰਕਾਰੀ ਕਾਲਜ ਆਉਣਗੇ, ਜਨਰਲ ਯੂਨੀਵਰਸਿਟੀ ਆਏਗੀ ਤੇ ਖੋਜ ਕੇਂਦਰ ਬਣਨਗੇ। ਤੀਹ ਲੱਖ ਨੌਕਰੀਆਂ ਦਾ ਕਾਂਗਰਸ ਪਾਰਟੀ ਨੇ ਆਪਣੇ ਮੈਨੀਫੈਸਟੋ 'ਚ ਵਾਅਦਾ ਕੀਤਾ ਹੈ। ਪਚਾਸੀ ਸੌ ਰੁਪਈਆ ਪਰ ਔਰਤ, ਜਿਹੜੀ ਕਿ ਇੱਕ ਪਰਿਵਾਰ ਦੀ ਮੁਖੀ ਔਰਤ ਹੈ ਗਰੀਬ ਦੀ, ਉਹਨਾਂ ਨੂੰ ਪਰ ਮੰਥ ਦੇਣ ਦਾ ਵਾਅਦਾ ਕੀਤਾ ਹੈ। ਐਮ ਐਸ ਪੀ ਬਾਰੇ ਮੈਨੂੰ ਪੂਰੀ ਉਮੀਦ ਸੀ ਕਿ ਕੋਈ ਕਿਸਾਨੀ ਦੀ ਗੱਲ ਕਰਕੇ ਜਾਣਗੇ, ਪ੍ਰਧਾਨ ਮੰਤਰੀ ਜੀ ਨਹੀਂ ਕੀਤਾ। ਅਸੀਂ ਗਰੰਟੀ ਦਿੰਦੇ ਹਾਂ ਕਿ ਕੇਂਦਰ ਦੇ ਵਿੱਚ ਸਾਡੀ ਸਰਕਾਰ ਆਏਗੀ ਤਾਂ ਅਸੀਂ ਐਮ ਐਸ ਪੀ ਗਰੰਟੀ ਕਾਨੂੰਨ ਲੈ ਕੇ ਆਵਾਂਗੇ ਤੇ ਮਨਰੇਗਾ ਦੀ ਜਿਹੜੀ ਤਨਖਾਹ ਦਿਹਾੜੀ ਹੈ, ਉਹ ਅਸੀਂ ਪੰਜਾਬ ਦੇ ਵਿੱਚ ਪੰਜ ਸੌ ਰੁਪਈਆ ਪ੍ਰਤੀ ਮਹੀਨਾ ਕਰਾਂਗੇ ਤੇ ਪੁਰਾਣੀ ਓਲਡ ਸਕੀਮ ਪੈਨਸ਼ਨ ਦੀ ਜਿਹੜੀ ਹੈ, ਓਲਡ ਪੈਨਸ਼ਨ ਸਕੀਮ ਹੈ ਜਿਹੜੀ, ਉਹ ਅਸੀਂ ਲਾਗੂ ਕਰਾਂਗੇ। ਅਸੀਂ ਹਿਮਾਚਲ 'ਚ ਕੀਤੀ ਹੈ, ਅਸੀਂ ਰਾਜਸਥਾਨ 'ਚ ਕੀਤੀ ਹੈ ਸਾਡੀਆਂ ਸਰਕਾਰਾਂ ਨੇ, ਕੇਂਦਰ ਵੀ ਸਾਡੀ ਸਰਕਾਰ ਆਉਣ ਤੇ ਅਸੀਂ ਉਹ ਵੀ ਕਰਾਂਗੇ। ਬਾਬਾ ਸਾਹਿਬ ਅੰਬੇਦਕਰ ਦੇ ਨਾਮ ਤੇ ਅਸੀਂ ਇੱਥੇ ਯੂਨੀਵਰਸਿਟੀ ਲੈ ਕੇ ਆਵਾਂਗੇ। ਜਿਹੜਾ ਏਅਰਪੋਰਟ ਹੈ, ਉਹਦਾ ਨਾਮ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਨਾਮ ਤੇ ਰੱਖਿਆ ਜਾਏਗਾ। ਇਹ ਅਸੀਂ ਵਚਨਬੱਧ ਹੈ, ਅਸੀਂ ਵਿਧਾਨ ਸਭਾ ਵਿੱਚ ਵੀ ਪਾਸ ਕੀਤਾ ਤੇ ਇੱਥੇ ਵੀ ਕੀਤਾ। ਇੱਥੇ ਸਾਡਾ ਇਹ ਮੈਨੀਫੈਸਟੋ ਮੈਂ ਤੁਹਾਨੂੰ ਦੱਸ ਰਿਹਾ ਕਿ ਅਸੀਂ ਮੈਡੀਕਲ ਟੂਰਿਜ਼ਮ ਨੂੰ ਜਲੰਧਰ ਦੇ ਵਿੱਚ ਬੜ੍ਹਾਵਾ ਦੇਣਾ। ਇੱਥੇ ਬਹੁਤ ਸਕੋਪ ਹੈ, ਬਾਹਰ ਦੇ ਲੋਕ ਆ ਕੇ ਇੱਥੇ ਇਲਾਜ ਕਰਾਉਣਾ ਚਾਹੁੰਦੇ ਹੈ। ਅਸੀਂ ਵਾਹਗਾ ਬਾਰਡਰ ਨੂੰ ਖੋਲ੍ਹ ਕੇ ਜਿੰਨਾ ਇਸ ਪਾਸੇ ਦਾ ਮੈਡੀਕਲ ਲੋਕਾਂ ਨੂੰ ਸਹੂਲਤਾਂ ਚਾਹੀਦੀਆਂ, ਉਹ ਇੱਥੇ ਆਰਾਮ ਨਾਲ ਆ ਕੇ ਪਾਕਿਸਤਾਨ ਤੋਂ ਜਾਂ ਹੋਰ ਇੱਥੇ ਬਾਈ ਰੋਡ ਵੀ ਆ ਸਕਦੇ ਆ, ਉਹ ਇੱਥੇ ਇਲਾਜ ਕਰਾਇਆ ਕਰਨਗੇ। ਤੇ ਬਾਹਰੋਂ ਦੇਸ਼ਾਂ 'ਚੋਂ ਆ ਕੇ, ਕਿਉਂਕਿ ਬਾਹਰਲੇ ਦੇਸ਼ਾਂ 'ਚ ਬਹੁਤ ਮਹਿੰਗਾ ਇਲਾਜ ਹੈ, ਇੱਥੇ ਅਸੀਂ ਇਹ ਫੈਸਿਲਿਟੀਆਂ ਤਿਆਰ ਕਰਾਂਗੇ, ਮੈਡੀਕਲ ਟੂਰਿਜ਼ਮ ਨੂੰ ਵਧਾਵਾ ਦੇਵਾਂਗੇ। ਏਮਜ਼ ਹੌਸਪੀਟਲ ਜਾਂ ਪੀਜੀਆਈ, ਅਸੀਂ ਇੱਥੇ ਦੋਨਾਂ ਚੋਂ ਇੱਕ ਲੈ ਕੇ ਆਵਾਂਗੇ। ਤੇ ਸਿਵਲ ਹਸਪਤਾਲ ਇੱਥੇ ਦੇ ਬੁਰਾ ਹਾਲ ਹੈ, ਇਹਨਾਂ ਨੂੰ ਅਪਗ੍ਰੇਡ ਕਰਨਾ ਹੈ। ਤੇ ਇਹ ਜਿਹੜਾ ਇੱਥੇ ਪਹਿਲਾਂ ਤੋਂ ਪਿਮਸ ਦਾ ਹੌਸਪੀਟਲ ਹੈ, ਉਹ ਸਰਕਾਰੀ ਹੱਥਾਂ 'ਚ ਜਾਏਗਾ, ਇਸ ਚੀਜ਼ ਦਾ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ। ਸਨਅਤਾਂ ਦੇ ਵਿੱਚ ਇੱਥੇ I T hub ਕੇਂਦਰ ਸਰਕਾਰ ਵੱਲੋਂ ਅਸੀਂ ਬਣਾਵਾਂਗੇ ਜਦੋਂ ਸਾਡੀ ਸਰਕਾਰ ਆਈ, ਤੇ ਖੇਡਾਂ ਨੂੰ, ਖੇਡ ਸਨਅਤ ਨੂੰ ਮੁੜ ਸੁਰਜੀਤ, ਉਹ ਮੈਂ ਤੁਹਾਨੂੰ ਦੱਸਤਾ ਕਿ ਇੰਡਸਟਰੀ ਅਸੀਂ ਸਾਰੀ ਉਹ ਦੁਬਾਰੇ, ਹੱਡਾ ਰੋੜੀਆਂ ਇਹਨਾਂ ਨੇ ਬੰਦ ਕਰਤੀਆਂ, ਸਾਡਾ ਰਾਅ ਮਟੀਰੀਅਲ ਚਮੜੇ ਦਾ ਆਉਣਾ ਬੰਦ ਹੋ ਗਿਆ, ਸਾਡੀ ਫੋਰਜਿੰਗ ਇੰਡਸਟਰੀ ਖਤਮ ਹੋ ਰਹੀ ਹੈ, ਸਾਡੀ ਟੂਲ ਮਸ਼ੀਨਾਂ ਬਣਨ ਵਾਲੀ ਸਾਰੀ ਇੰਡਸਟਰੀ ਖਤਮ ਹੋ ਰਹੀ ਹੈ। ਰੋਜ਼ਗਾਰ ਦੇ ਵਿੱਚ ਅਸੀਂ ਨਵੇਂ ਸਟਾਰਟਅਪ ਸਕੀਮ ਲੈ ਕੇ ਆਵਾਂਗੇ ਬੱਚਿਆਂ ਨੂੰ ਰੋਜ਼ਗਾਰ ਕਿੱਤਾ ਮੁਖੀ ਬਣਾਉਣ ਵਾਸਤੇ। ਖੇਡਾਂ ਦਾ ਵਧੀਆ ਇੱਥੇ ਅਸੀਂ ਕ੍ਰਿਕਟ ਸਟੇਡੀਅਮ ਬਣਾਉਣਾ ਹੈ ਤੇ ਨਾਲ ਨਾਲ ਬਾਕੀ ਹਾਕੀ ਇੱਥੇ ਦੀ ਮੇਨ ਗੇਮ ਹੈ, ਉਸ ਦੇ ਸਟੇਡੀਅਮਾਂ ਦੀ ਇੰਪਰੂਵਮੈਂਟ ਤੇ ਇੰਡੋਰ ਸਟੇਡੀਅਮ ਵੀ ਅਸੀਂ ਬਣਾਉਣੇ ਹੈ। ਤੇ ਸ਼ਹਿਰ ਦੇ ਮਸਲੇ, ਸ਼ਹਿਰ ਵਿੱਚ ਕਾਨੂੰਨ ਵਿਵਸਥਾ ਦਾ ਬਹੁਤ ਬੁਰਾ ਹਾਲ ਹੈ। ਆਮ ਆਦਮੀ ਪਾਰਟੀ ਨੂੰ ਇਹ ਸੋਚਣਾ ਚਾਹੀਦਾ ਸੀ ਕਿ ਦੋ ਸਾਲ ਉਹਨਾਂ ਦੇ ਐਮ ਐਲ ਏਆਂ ਨੇ ਮਾਫੀਆ ਨੂੰ ਇੱਥੇ ਬੜ੍ਹਾਵਾ ਦਿੱਤਾ। ਇੱਥੇ ਜਿਹੜੀ ਦੜਾ ਸੱਟਾ, ਇੱਥੇ ਲੋਟਰੀ, ਇੱਥੇ ਨਸ਼ੇ, ਉਹਦੇ 'ਚ ਆਮ ਆਦਮੀ ਪਾਰਟੀ ਦੇ ਲੀਡਰ ਬੁਰੀ ਤਰ੍ਹਾਂ ਇਨਵੋਲਵ ਹੈ, ਜਿਹੜੇ ਕਿ ਹੁਣ ਬੀਜੇਪੀ 'ਚ ਚਲੇ ਗਏ। ਉਹ ਖਾਸ ਤੌਰ ਤੇ ਬੀਜੇਪੀ ਨੇ ਲੈਣ ਲੱਗੇ ਨਹੀਂ ਸੋਚਿਆ ਕਿ ਅਸੀਂ ਕਿਹਾ ਜਿਹਾ ਸਟੱਫ ਲੈ ਰਹੇ। ਜੇ ਕੋਈ ਬੀਜੇਪੀ ਨੂੰ ਵੋਟ ਵੀ ਪਾਉਣਾ ਚਾਹੁੰਦਾ ਤਾਂ ਉਹ ਰਿੰਕੂ ਵੱਲ ਦੇਖਦਾ ਕਿ ਇਹ ਜਿਹੜਾ ਡੌਨ ਇੱਥੇ ਪੈਦਾ ਹੋਇਆ ਮਾਫੀਆ ਦਾ, ਅਲਟੀਮੇਟਲੀ ਸਾਨੂੰ ਇਸ ਬੰਦੇ ਕੋਲ ਜਾਣਾ ਪੈਣਾ, ਇਹਦੀ ਮਿੰਨਤ ਕਰਨੀ ਪੈਣੀ ਕੰਮ ਕਰਾਉਣ ਨੂੰ, ਔਰ ਇਹਦੇ ਕੋਲ ਕੋਈ ਆਸ ਨਹੀਂ ਹੈ ਲੋਕਾਂ ਨੂੰ। ਜਿਸ ਤਰੀਕੇ ਦਾ ਇੱਥੇ ਇਹਨਾਂ ਨੇ ਮਾਫੀਆ ਆਪਰੇਟ ਕੀਤਾ, ਉਸ ਤੋਂ ਅੱਜ ਜਲੰਧਰ ਸ਼ਹਿਰ ਬਹੁਤ ਦੁਖੀ ਹੋ ਗਿਆ। ਇੱਥੇ ਗੋਲੀਆਂ ਚੱਲ ਰਹੀਆਂ, ਇੱਥੇ ਸਨੈਚਿੰਗ ਹੋ ਰਹੀ ਹੈ, ਇੱਥੇ ਲੁੱਟਾਂ ਹੋ ਰਹੀਆਂ, ਇੱਥੇ ਫਿਰੌਤੀਆਂ ਮੰਗੀਆਂ ਜਾ ਰਹੀਆਂ, ਇੱਥੇ ਚੋਰੀਆਂ ਹੋ ਰਹੀਆਂ, ਇੱਥੇ ਡਾਕੇ ਪੈ ਰਹੇ। ਇਸ ਸਿਸਟਮ ਨੂੰ ਸਾਰੇ ਨੂੰ, ਮਾਹੌਲ ਨੂੰ ਅੱਛਾ ਕਰਨ ਵਾਸਤੇ ਕਾਂਗਰਸ ਪਾਰਟੀ ਸਮਰੱਥ ਹੈ। ਪਹਿਲਾਂ ਵੀ ਕੀਤਾ ਹੈ ਤੇ ਅੱਗੇ ਨੂੰ ਵੀ ਕਾਂਗਰਸ ਪਾਰਟੀ, ਅਸੀਂ ਆਪਣੀ ਜਾਨ ਦੇ ਦਾਂਗੇ, ਲੇਕਿਨ ਇੱਥੇ ਤੇ ਮਾਫੀਆ ਦਾ ਜਿਹੜਾ ਨੈਕਸਸ ਹੈ ਇਹਨੂੰ ਤੋੜ ਕੇ ਸਾਹ ਲਵਾਂਗੇ। ਪਹਿਲਾਂ ਵੀ ਕਾਂਗਰਸ ਨੇ ਜਾਨਾਂ ਵਾਰ ਕੇ ਇੱਥੇ ਸ਼ਾਂਤੀ ਔਰ ਕਾਨੂੰਨ ਵਿਵਸਥਾ ਨੂੰ ਬਰਕਰਾਰ ਕੀਤਾ। ਹੁਣ ਵੀ ਇਹ ਮੇਰੀ ਡਿਊਟੀ ਹੋਏਗੀ, ਜਾਂ ਚੰਨੀ ਰਹੇਗਾ ਜਾਂ ਨਸ਼ਾ ਵੇਚਣ ਵਾਲੇ ਰਹਿਣਗੇ ਜਾਂ ਇਹ ਮਾਫੀਆ ਰਹੇਗਾ, ਵਿੱਚ ਵਿਚਾਲੇ ਮੈਂ ਹੋਰ ਕੁਛ ਰਹਿਣ ਨਹੀਂ ਦੇਣਾ। ਇੱਕ ਹਵਾਈ ਅੱਡੇ ਦਾ ਨਾਮ ਜਿਹੜਾ ਮੈਂ ਤੁਹਾਨੂੰ ਦੱਸਿਆ, ਵਾਤਾਵਰਨ ਦਾ ਇੱਥੇ ਇਨਵਾਇਰਨਮੈਂਟ ਦਾ ਇੰਪਰੂਵਮੈਂਟ, ਕਿਉਂਕਿ ਮੈਂ ਇੱਥੇ ਸਮੂਹਕ ਡਿਵੈਲਪਮੈਂਟ ਕਰਾਉਣੀ, ਕੋਈ ਗਲੀਆਂ ਨਾਲੀਆਂ ਕੱਲੀਆਂ ਨਹੀਂ, ਇਨਵਾਇਰਨਮੈਂਟ ਠੀਕ ਕਰਨਾ, ਐਜੂਕੇਸ਼ਨ ਠੀਕ ਕਰਨੀ, ਹੈਲਥ ਠੀਕ ਕਰਨੀ, ਇੱਥੇ ਲੋਕਾਂ ਦੀ ਇਨਕਮ ਦੇ ਸਾਧਨ ਬਣਾਉਣੇ, ਇੱਥੇ ਅੱਛਾ ਵਾਤਾਵਰਨ, ਜਿਹੜਾ ਸਾਡਾ ਇੱਥੇ ਕਾਨੂੰਨ ਵਿਵਸਥਾ ਉਹ ਠੀਕ ਕਰਨੀ ਹੈ। ਸੜਕਾਂ ਬਹੁਤ ਬੁਰਾ ਹਾਲ ਹੈ ਪਿੰਡਾਂ ਦੇ ਵਿੱਚ। ਪਿਛਲੇ ਦੋ ਸਾਲਾਂ ਦੇ ਵਿੱਚ ਲੋਕਾਂ ਨੇ ਰੋਡ ਰੋਲਰ ਨਹੀਂ ਦੇਖਿਆ, ਪਿਛਲੇ ਦੋ ਸਾਲਾਂ ਦੇ ਵਿੱਚ ਲੁੱਕ ਵਾਲੇ ਨਹੀਂ ਦੇਖੇ। ਇਹ ਸਾਰਾ ਕੁਝ ਇੱਥੇ ਠੀਕ ਕਰਨ ਵਾਲਾ ਹੈ। ਨਸ਼ਿਆਂ ਦੀ ਰੋਕਥਾਮ ਦਾ ਵੱਡਾ ਮਸਲਾ ਹੈ। ਅਸੀਂ ਇਹ ਜਿਹੜਾ ਮੈਨੀਫੈਸਟੋ ਅੱਜ ਜਾਰੀ ਕਰਾਂਗੇ ਤੇ ਨਾਲ ਨਾਲ ਜੋ ਮੈਂ ਪਹਿਲਾਂ ਕੰਮ ਕੀਤੇ ਹੈ ਜਲੰਧਰ ਸ਼ਹਿਰ ਦੇ, ਜਿਹਦੇ ਵਿੱਚ ਆਦਮਪੁਰ 'ਚ ਕਾਲਜ ਵੀ ਖੋਲ੍ਹਿਆ ਹੈ, ਡੇਰਾ ਬੱਲਾ ਨੂੰ ਪੱਚੀ ਕਰੋੜ ਰੁਪਇਆ ਦਿੱਤਾ ਹੈ, ਸਤਿਗੁਰ ਕਬੀਰ ਮਹਾਰਾਜ ਜੀ ਦੇ ਕਮਿਊਨਿਟੀ ਸੈਂਟਰ ਨੂੰ ਪੈਸੇ ਦਿੱਤੇ ਹੈ। ਇੱਥੇ ਮੈਂ ਖਾਟੀ ਭਗਵਾਨ ਪਰਸ਼ੂਰਾਮ ਜੀ ਦੇ ਮੰਦਿਰ ਨੂੰ ਦਸ ਕਰੋੜ ਰੁਪਇਆ ਦਿੱਤਾ ਹੈ। ਇੱਥੇ ਦਾ ਜਿਹੜਾ ਦੇਵੀ ਤਲਾਬ ਮੰਦਿਰ ਹੈ, ਉਹਦਾ ਜੀ ਐਸ ਟੀ ਮਾਫ ਅਸੀਂ ਕੀਤਾ ਸੀ ਕਿ ਜਿਹੜਾ ਉੱਥੇ ਲੰਗਰ ਪ੍ਰਥਾ ਜੀ ਚੱਲੇਗੀ, ਉੱਥੇ ਜੀ ਐਸ ਟੀ ਕੁਛ ਵੀ ਉਹਨਾਂ ਨੇ ਖਰੀਦਣਾ, ਉਹਦਾ ਜੀ ਐਸ ਟੀ ਮਾਫ ਹੋਏਗਾ। ਇਹ ਮੈਂ ਕੈਬਨਿਟ ਦੇ ਵਿੱਚ ਪਾਸ ਕੀਤਾ ਹੋਇਆ, ਜਿਹੜਾ ਕਿ ਆਮ ਲੋਕਾਂ ਨੂੰ ਨਹੀਂ ਪਤਾ ਕਿ ਮੈਂ ਦੇਵੀ ਤਲਾਬ ਮੰਦਿਰ ਦਾ ਵੀ ਜੀ ਐਸ ਟੀ ਮਾਫ ਕੀਤਾ ਹੈ। ਬਹੁਤ ਕੰਮ ਮੈਂ ਜਲੰਧਰ ਦੇ ਵਿੱਚ ਕੀਤੇ ਹੈ, ਉਹਨਾਂ ਦੀ ਮੈਂ ਲਿਸਟ ਜਾਰੀ ਕਰਾਂਗਾ। ਤੇ ਨਾਲ ਨਾਲ ਆਉਣ ਵਾਲੇ ਸਮੇਂ 'ਚ ਮੈਂ ਇਹ ਘਰ ਇੱਥੇ ਰਹਿਣ ਲੱਗ ਗਿਆ, ਮੈਂ ਇੱਥੇ ਰਹਿ ਕੇ ਲੋਕਾਂ ਦੀ ਸੇਵਾ ਕਰਨੀ ਹੈ। ਕਦੇ ਕੋਈ ਜਿੱਤ ਕੇ ਨਹੀਂ ਜਾਂਦਾ ਹੁੰਦਾ। ਮੈਂ ਜਿੱਤ ਕੇ, ਜਦੋਂ ਤੁਸੀਂ ਮੈਨੂੰ ਜਿਤਾਓਗੇ ਤਾਂ ਮੈਂ ਤੁਹਾਡੇ ਵਿਚਕਾਰ ਰਹਾਂਗਾ। ਇਸ ਗੱਲ ਦਾ ਮੈਂ ਤੁਹਾਨੂੰ ਵਾਅਦਾ ਦਿੰਦਾ। ਔਰ ਮੇਰਾ ਕੋਈ ਨਾ ਇਹ ਪਹਿਲਾ ਇਲੈਕਸ਼ਨ ਹੈ, ਨਾ ਮੇਰਾ ਆਖਰੀ ਹੈ। ਜੇ ਮੈਂ ਅੱਜ ਤੱਕ ਮੈਂ ਕਿਸੇ ਨੂੰ ਜੋ ਗੱਲ ਕਹੀ ਹੈ ਉਹਦੇ ਤੇ ਖੜ੍ਹਿਆ, ਧੋਖਾ ਨਹੀਂ ਦਿੱਤਾ, ਤੇ ਹੁਣ ਵੀ ਮੈਂ ਜੇ ਕਹਿ ਰਿਹਾ ਕਿ ਮੈਂ ਇੱਥੇ ਰਹਿ ਕੇ ਸੇਵਾ ਕਰਾਂਗਾ ਤਾਂ ਮੈਂ ਧੋਖਾ ਨਹੀਂ ਕਰਾਂਗਾ, ਤੁਹਾਡੇ ਵਿਚਕਾਰ ਰਹਿ ਕੇ ਹੀ ਸੇਵਾ ਕਰਾਂਗਾ। ਇੱਕ ਮੇਰਾ ਆਮ ਆਦਮੀ ਪਾਰਟੀ ਦੇ ਨਾਲ ਮੁੱਖ ਮੰਤਰੀ ਨੂੰ ਸਵਾਲ ਹੈ ਕਿ ਤੇਰਾ ਕਿਸਾਨਾਂ ਦੇ ਨਾਲ ਕਿਆ ਬੈਰ ਹੈ? ਪ੍ਰਧਾਨ ਮੰਤਰੀ ਜੀ ਆ ਰਹੇ ਹੈ, ਇੱਕ ਇਲੈਕਸ਼ਨ ਰੈਲੀ ਹੈ, ਹਮੇਸ਼ਾ ਹੁੰਦੀ ਹੈ, ਉਹਨਾਂ ਦਾ ਜੀ ਆਇਆਂ ਨੂੰ ਇੱਥੇ ਆਇਆ ਤੇ ਉਹਨਾਂ ਨੂੰ ਆਉਣਾ ਵੀ ਚਾਹੀਦਾ ਸੀ। ਇਹ ਵੱਖਰੀ ਗੱਲ ਹੈ ਉਹਨਾਂ ਨੇ ਕੋਈ ਦਿੱਤਾ ਨਹੀਂ, ਪਰ ਤੁਸੀਂ ਕਿਉਂ ਰਾਤ ਨੂੰ ਕਿਸਾਨ ਚੱਕੇ? ਪੰਜਾਬ ਪੁਲਿਸ ਤੋਂ ਕਿਸਾਨਾਂ ਨੂੰ ਰਾਤ ਨੂੰ ਉਹਨਾਂ ਦੇ ਘਰ ਵਿੱਚ ਜਾ ਕੇ ਜਲੀਲ ਕਰਾਇਆ, ਅਗਲੇ ਦਿਨ ਕਿਸਾਨਾਂ ਨੂੰ ਨਜ਼ਰਬੰਦ ਰੱਖਿਆ। ਐਸੀ ਸਾਡਾ ਗਰਜ ਮੁੱਖ ਮੰਤਰੀ ਦੇ ਨਾਲ ਹੈ ਕਿ ਤੁਸੀਂ ਇੱਥੇ ਦੇ ਇੰਪਲਾਈਜ਼ ਨੂੰ ਜਦ ਵੀ ਤੁਹਾਡੀ ਫੇਰੀ ਆਉਂਦੀ ਹੈ, ਤੁਸੀਂ ਇੰਪਲਾਈਜ਼ ਯੂਨੀਅਨ ਨੂੰ ਫੜ ਕੇ ਅੰਦਰ ਦੇ ਦਿੰਦੇ ਹੋ, ਉਹਨਾਂ ਨੂੰ ਬਾਹਰ ਨਹੀਂ ਨਿਕਲਣ ਦਿੰਦੇ। ਇਹ ਜਿਹੜਾ ਅਰਾਜਕਤਾ ਫੈਲਾ ਰਹੀ ਹੈ ਆਮ ਆਦਮੀ ਪਾਰਟੀ, ਇਹ ਪੰਜਾਬ ਦੇ ਮਾਹੌਲ ਨੂੰ ਖਰਾਬ ਕਰ ਰਹੀ ਹੈ। ਇਸ ਲਈ ਇਹਦਾ ਪਰ ਮੁੱਖ ਮੰਤਰੀ ਜਵਾਬ ਦੇਵੇ ਕਿ ਕਿਉਂ ਇਸ ਤਰੀਕੇ ਦਾ ਧੱਕਾਸ਼ਾਹੀ ਦੋ ਦਿਨ ਲਗਾਤਾਰ ਕੀਤੀ ਗਈ ਕਿਸਾਨਾਂ ਦੇ ਨਾਲ ਤੇ ਇੰਪਲਾਈਜ਼ ਦੇ ਨਾਲ, ਲੋਕਾਂ ਨੂੰ ਹੈਰਾਨ ਕੀਤਾ ਗਿਆ, ਜਾਣ ਬੁੱਝ ਕੇ ਉਹਨਾਂ ਨੂੰ ਫੜ ਕੇ ਅੰਦਰ ਕੀਤਾ ਗਿਆ। ਇਹਦੀ ਜ਼ਿੰਮੇਵਾਰੀ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੀ ਹੈ।
ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦਾ ਉਹਨਾਂ ਦਾ ਜਿਹੜੀ ਸਾਜ਼ਿਸ਼ ਹੈ, ਉਹਨਾਂ ਨੇ ਇੱਥੇ ਬੱਸ ਵੀ ਤੁੜਵਾਈ ਹੈ ਦੋ ਦਿਨ ਪਹਿਲਾਂ, ਜਦ ਕਿ ਸਾਡੀ ਆ ਰਹੀ ਸੀ ਰੋਸ ਮਾਰਚ। ਉਹਨਾਂ ਨੇ ਇੱਥੇ ਅਰਾਜਕਤਾ ਫੈਲਾਉਣ ਲਈ ਪ੍ਰਿੰਟ ਮੀਡੀਆ ਤੇ ਹਮਲਾ ਕੀਤਾ ਹੈ ਆਮ ਆਦਮੀ ਪਾਰਟੀ ਨੇ। ਇੱਥੇ ਦੇ ਅਜੀਤ ਅਖਬਾਰ ਤੇ ਹਮਲਾ ਕੀਤਾ, ਬਹੁਤ ਸਾਰੇ YouTube channel ਉਹਨਾਂ ਨੇ ਬੰਦ ਕੀਤੇ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਹਰਕਤਾਂ ਆਮ ਆਦਮੀ ਪਾਰਟੀ ਇੱਥੇ ਕਰ ਰਹੀ ਹੈ, ਉਹਦਾ ਅਸੀਂ ਰੋਸ ਹੈ ਸਾਨੂੰ ਔਰ ਅਸੀਂ ਉਹਦਾ ਪੂਰਾ ਵਿਰੋਧ ਕਰਦੇ।
ਸਰ, ਕੱਲ ਕੱਲ ਮੋਦੀ ਸਾਹਿਬ ਨੇ ਇੱਕ ਬਿਆਨ ਦਿੱਤਾ ਹੈ, ਉਹ ਕਹਿੰਦੇ ਕਾਂਗਰਸ ਨੇ ਸਿਰਫ ਆਪਣੇ ਪਰਿਵਾਰ ਬਾਰੇ ਜਾਂ ਫਿਰ ਮੁਗਲਾਂ ਵਾਸਤੇ ਇਤਿਹਾਸਕਾਰਾਂ ਤੋਂ ਲਿਖਵਾਇਆ ਹੋਇਆ ਹੈ, ਜਿਸ ਕਰਕੇ ਜਿਹੜਾ ਸਾਹਿਬਜ਼ਾਦਿਆਂ ਦਾ ਬਲੀਦਾਨ ਹੈ ਉਹਦੇ ਬਾਰੇ ਲੋਕਾਂ ਨੂੰ ਪਤਾ ਨਹੀਂ ਚੱਲ ਪਾਇਆ।
ਤੇ ਕਿਸਾਨਾਂ ਨੇ ਕਿਹਾ ਕਿ ਇਹੋ ਜਿਹਾ ਨਾ ਉਹਨਾਂ ਨੂੰ ਸਿੱਖੀ ਦੀ ਪਰਵਾਹ ਹੈ ਤੇ ਨਾ ਹੀ ਹਿੰਦੂ ਹਿੰਦੂ ਜਿਹੜਾ ਸਮਾਜ ਹੈਗਾ ਉਸ ਦੀ ਪਰਵਾਹ ਕਰਦੇ।
ਪਹਿਲਾਂ ਇੱਥੇ
ਪ੍ਰਧਾਨ ਮੰਤਰੀ ਜਿਹੜਾ ਸਾਡਾ ਪਰਿਵਾਰਵਾਦ ਆ, ਉਹਨਾਂ ਨੇ ਬਹੁਤ ਖੁਸ਼ੀ ਖੁਸ਼ੀ ਲੈ ਲਿਆ ਆਪਣੇ ਹੱਥਾਂ ਦੇ ਵਿੱਚ। ਸਾਡੇ ਇੱਥੇ ਪਰਿਵਾਰਵਾਦ ਚੌਧਰੀ ਪਰਿਵਾਰ ਸੀਗਾ ਜਾਂ ਜਿਹੜੇ ਹੋਰ ਸੀਗੇ, ਉਹ ਆਪਣੇ ਤੌਰ ਤੇ ਆਪਣੇ ਕੋਲ ਲੈ ਗਏ ਹੈ ਜਿਨ੍ਹਾਂ ਨੂੰ ਜ਼ਿਆਦਾ ਲਾਲਸਾ ਸੀ। ਸਾਡੇ ਵਿੱਚ ਹੁਣ ਕੋਈ ਪਰਿਵਾਰਵਾਦ ਨਹੀਂ ਬਚਿਆ, ਸਾਰਾ ਪਰਿਵਾਰਵਾਦ ਉਹ ਹੁੰਝ ਲੈ ਗਏ ਆ। ਸਾਡੇ ਅਸੀਂ ਖੁਸ਼ੀ ਹੈ ਕਿ ਚਲੇ ਗਏ।
ਸਰ, ਪਰ ਇਦਾਂ ਇਹਨਾਂ ਦਾ ਦੇਖਦੇ ਜਿੱਦਾਂ ਦਾ ਕਹਿਣਾ ਕਿ ਇਤਿਹਾਸਕਾਰਾਂ ਤੋਂ ਸਿਰਫ ਆਪਣੇ ਪਰਿਵਾਰ ਜਾਂ ਫਿਰ ਸਿਰਫ ਮੁਗਲਾਂ ਬਾਰੇ ਲਿਖਵਾਇਆ ਹੋਇਆ ਹੈ, ਸਾਹਿਬਜ਼ਾਦਿਆਂ ਬਾਰੇ ਜਿਹੜਾ ਕੁਝ ਨਹੀਂ ਲਿਖਵਾਇਆ, ਤਾਂ ਕਰਕੇ ਲੋਕਾਂ ਨੂੰ ਪਤਾ ਨਹੀਂ ਲੱਗ ਪਾਇਆ ਇਤਿਹਾਸ।
ਇਹ ਕਾਲਪਨਿਕ ਗੱਲਾਂ ਹੈ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਆਖਰ ਜੇ ਮੈਂ ਕਾਂਗਰਸੀ ਹਾਂ, ਮੈਂ ਚਮਕੌਰ ਸਾਹਿਬ ਦੇ ਵਿੱਚ ਸਿੱਖ ਹਿਸਟਰੀ ਨੂੰ ਫਿਲਮਾਉਣ ਵਾਸਤੇ ਇੱਕ ਮਿਊਜ਼ੀਅਮ ਤਿਆਰ ਕੀਤਾ ਹੈ, ਜਿਹਦਾ ਨਾਮ ਹੈ ਦਾਸਤਾਨੇ ਸ਼ਹਾਦਤ। ਪਿਛਲੇ ਦੋ ਸਾਲ ਤੋਂ ਉਹਦੀ ਲਾਈਨ ਨਹੀਂ ਟੁੱਟੀ ਹੈ, ਲਗਾਤਾਰ ਲੋਕ ਉਹਨੂੰ ਦੇਖਣ ਆਉਂਦੇ ਹੈ, ਅੱਜ ਤੱਕ ਲਾਈਨ ਨਹੀਂ ਟੁੱਟੀ। ਉਹਦੇ ਵਿੱਚ ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਟੋਟਲ ਫਿਲਮਾਇਆ ਗਿਆ ਹੈ ਔਰ ਦਿਖਾਇਆ ਗਿਆ ਹੈ। ਉਸ ਨੂੰ ਅਸੀਂ ਆਉਣ ਵਾਲੀਆਂ ਜਨਰੇਸ਼ਨਾਂ ਵਾਸਤੇ ਤਿਆਰ ਕੀਤਾ ਕਿ ਆਉਣ ਵਾਲੀਆਂ ਜਨਰੇਸ਼ਨਾਂ ਨੂੰ ਸਾਡਾ ਇਤਿਹਾਸ ਪਤਾ ਲੱਗੇ। ਫਿਰ ਕਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਜੀ ਕਹਿ ਰਹੇ ਹੈ ਕਿ ਜੀ ਸਾਡਾ ਇਤਿਹਾਸ ਨਹੀਂ ਦਿਖਾਇਆ ਜਾਂਦਾ? ਹੋਰ ਦੱਸੋ।
ਪ੍ਰਧਾਨ ਮੰਤਰੀ ਮੋਦੀ ਨੇ ਇਹ ਵੀ ਕਿਹਾ ਕਿ ਜੇਕਰ ਕਾਂਗਰਸ ਸਰਕਾਰ ਆਉਂਦੀ ਹੈ ਤੇ ਜਿਹੜਾ ਅੱਤਵਾਦ ਹੈ ਉਹ ਫਿਰ ਤੋਂ ਜਿਹੜਾ ਅਹ,
ਫਿਰ ਚੈੱਕ ਕਰ।
ਜਿਹੜੇ ਬੰਦੇ ਇੱਥੇ ਮਾਫੀਆ ਚਲਾ ਰਹੇ, ਇਹਨਾਂ ਨੂੰ ਆਪਣਾ ਕੋਈ ਬੰਦਾ ਨਹੀਂ ਮਿਲਿਆ ਬੀਜੇਪੀ ਨੂੰ ਇੱਥੇ ਖੜਾ ਕਰਨ ਵਾਸਤੇ। ਜਿਹੜੇ ਬੰਦੇ ਇੱਥੇ ਮਾਫੀਆ ਨੂੰ ਆਪਰੇਟ ਕਰ ਰਹੇ ਹੈ, ਉਹਨਾਂ ਨੂੰ ਪਾਰਟੀ ਵਿੱਚ ਲੈ ਕੇ ਉਹਨਾਂ ਦੀ ਵਿਸਾਖੀਆਂ ਬਣਾ ਕੇ ਤਾਂ ਇਲੈਕਸ਼ਨ ਲੜ ਰਹੇ। ਫਿਰ ਇਹ ਕਿਸ ਤਰੀਕੇ ਨਾਲ ਕਹਿ ਰਹੇ ਆ ਕਿ ਜੀ ਇੱਥੇ ਮਾਹੌਲ ਠੀਕ ਕਰ ਦੇਣਗੇ? ਕਿਆ ਸ਼ੀਤਲ ਅੰਗੁਰਾਲ ਦੇ ਕਰੈਕਟਰ ਬਾਰੇ ਉਹਨਾਂ ਨੂੰ ਪਤਾ ਨਹੀਂ ਸੀ? ਉੱਨੀ ਕੇਸ ਹੈ ਸ਼ੀਤਲ ਅੰਗੁਰਾਲ ਤੇ। ਕਿਆ ਉਹਨਾਂ ਨੂੰ ਜਿਹੜੀਆਂ ਰਿੰਕੂ ਹੈ ਉਹਦੀਆਂ ਐਕਟੀਵਿਟੀਜ਼ ਦਾ ਪਤਾ ਨਹੀਂ ਹੈ? ਉਸ ਨੂੰ ਟਿਕਟ ਦਿੱਤੀ ਹੈ। ਕਿਆ ਬੀਜੇਪੀ ਕੋਲ ਕੋਈ ਅੱਛਾ ਨੌਜਵਾਨ ਜਾਂ ਕੋਈ ਬੀਜੇਪੀ ਦਾ ਕੋਈ ਵਰਕਰ ਇੱਥੇ ਬਚਿਆ ਹੀ ਨਹੀਂ ਸੀ ਕਿ ਬਾਹਰੋਂ ਲਿਆ ਕੇ ਬੰਦਾ ਦੇਣਾ ਪਿਆ, ਦਲ ਬਦਲੂ ਕਰਾ ਕੇ ਉਹਨੂੰ ਉਹਦਾ ਵੀ ਕਰੈਕਟਰ ਖਰਾਬ ਕਰਤਾ। ਇੱਥੇ ਦੇ ਸਾਡਾ ਸੱਭਿਆਚਾਰ ਵਿਗਾੜਿਆ ਇਹਨਾਂ ਨੇ, ਉਸ ਨੂੰ ਗੰਧਲਾ ਕੀਤਾ, ਬੰਦਿਆਂ ਨੂੰ ਖਰੀਦ ਖਰੀਦ ਕੇ ਅੱਗੇ ਲੈ ਕੇ ਜਾ ਰਹੇ, ਲਾਲਚ ਦੇ ਕੇ ਤੇ ਚੌਧਰਾਂ ਦੇ ਹੱਕ। ਇਸ ਕਰਕੇ ਉਹ ਆਪਣੇ ਜਿਹੜਾ ਮੰਜਾ ਉਹਦੇ ਥੱਲੇ ਝਾੜੂ ਫੇਰਨੇ।
ਕਹਿੰਦੇ ਕਾਂਗਰਸ ਸਰਕਾਰ ਜਿੱਥੇ ਜਾਂਦੀ ਹੈ, ਉੱਥੇ ਸਮੱਸਿਆ ਹੀ ਪੈਦਾ ਹੁੰਦੀ ਹੈ।
ਸਰ ਉੱਥੇ ਸਰ ਉੱਥੇ
ਜਿੱਥੇ ਜਿੱਥੇ ਬੀਜੇਪੀ ਗਈ ਹੈ, ਉਹਨਾਂ ਨੇ ਸਮੱਸਿਆ ਨੂੰ ਹੱਲ ਕੀਤਾ ਹੈ। ਇਹ ਪਿਛਲੇ ਦਸ ਸਾਲ ਵਿੱਚ ਕਹਿੰਦੇ ਦੇਖਿਆ ਜਾਵੇ।
ਜਦ ਵੀ ਪ੍ਰਧਾਨ ਮੰਤਰੀ ਜੀ ਆਉਂਦੇ, ਸਾਡੇ ਤਾਂ ਕਲੇਸ਼ ਪਾ ਕੇ ਚਲੇ ਜਾਂਦੇ ਭਾਈ। ਪਿਛਲੀ ਵਾਰ ਵੀ ਪਾ ਗਏ ਸੀ, ਐਤਕੀ ਫੇਰ ਕਿਸਾਨਾਂ ਦਾ ਕੱਲ੍ਹ ਨਾਸ ਮਾਰਤਾ। ਸਾਰੀ ਰਾਤ ਕਿਸਾਨ ਅੰਦਰ ਮੱਛਰ ਲੜਾਏ ਜੇਲ੍ਹਾਂ ਦੇ ਵਿੱਚ। ਮੈਂ ਤਾਂ ਉਹਨਾਂ ਨੂੰ ਕਹਿਣਾ ਜੀ, ਤੁਸੀਂ ਪੰਜਾਬ ਵਾਸਤੇ ਆਪਣਾ ਨਜ਼ਰੀਆ ਠੀਕ ਕਰੋ ਤੇ ਪੰਜਾਬ ਤੁਹਾਡੇ ਨਾਲ ਲੱਗੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ ਕਿਸੇ ਵੀ ਪਾਰਟੀ ਦੇ ਨਾਲ, ਲੇਕਿਨ ਸੁਖਾਵਾਂ ਮਾਹੌਲ ਬਣਾਵੇ ਪੰਜਾਬ ਦੇ ਵਿੱਚ, ਪੰਜਾਬ ਦੇ ਲੋਕਾਂ ਨੂੰ ਕੋਈ ਅੱਛਾ ਵਿਸ਼ਵਾਸ ਦੇ ਕੇ ਜਾਂਦੀ ਹੈ। ਇੱਥੇ ਬੀਜੇਪੀ ਦੀ ਕੱਲ੍ਹ ਰੈਲੀ ਕੁਛ ਨਹੀਂ ਦਿੱਤਾ, ਉਹਦੇ ਕਰਕੇ ਲੋਕ ਨਾਰਾਜ਼ ਹੈ।
ਪ੍ਰਧਾਨ ਮੰਤਰੀ ਦੀ ਰੈਲੀ
ਸਰ ਕਿਸਾਨ ਸਰ
ਪ੍ਰਧਾਨ ਸਾਹਿਬ
ਦੇ
ਕਿਸਾਨਾਂ
ਉਹ ਇਹ ਵੀ ਇਲਜ਼ਾਮ ਲਗਾ ਰਹੇ ਕਿ ਚੰਨੀ ਸਾਹਿਬ ਵੀ ਦੋ ਸੌ ਤੋਂ ਦੋ ਸੌ ਕਿਲੋਮੀਟਰ ਚੱਲ ਕੇ ਇੱਥੇ ਆਏ ਹੈ, ਕਿ ਕਾਂਗਰਸ ਕੋ ਕੋਈ ਐਸਾ ਦਾ ਐਸੀ ਕੈਟਾਗਰੀ ਜਾਂ ਦਲਿਤ ਲੀਡਰ ਨਹੀਂ ਸੀਗਾ ਕਿ ਜਿਹੜਾ ਕਿ ਉਹਨਾਂ ਨੂੰ ਕਹਿੰਦੇ ਇਲੈਕਸ਼ਨ ਲੜਾਉਣਾ?
ਸਰ, ਪ੍ਰਧਾਨ ਮੰਤਰੀ ਜੀ ਦੀ
ਪਾਕਿਸਤਾਨ ਚਲੇ ਗਿਆ ਚੰਨੀ, ਪਾਰਟੀ ਤਾਂ ਨਹੀਂ ਬਦਲੀ ਚੰਨੀ ਨੇ।
ਨਹੀਂ, ਪਾਰਟੀ ਨਹੀਂ ਬਦਲੀ, ਮੈਂ ਕਹਿ ਰਿਹਾ ਕਿ
ਪਾਰਟੀ ਪਾਰਟੀ ਦਾ ਬੰਦਾ ਚਾਹੀਦਾ। ਮੇਰਾ ਏਰੀਆ ਜਨਰਲ ਸੀਗਾ, ਮੈਂ ਰਿਜ਼ਰਵ ਦੇ ਵਿੱਚ ਆਇਆ, ਮੈਂ ਆਪਣੇ ਡੇਰਿਆਂ ਕੋਲ ਆਇਆ। ਮੇਰੇ ਦਾਦੇ ਪੜਦਾਦੇ ਇੱਥੇ ਦੇ ਸੀ, ਮੈਂ ਇੱਥੇ ਘਰ ਲਿਆ, ਮੇਰੇ ਮੇਰੇ ਜਠੇਰੇ ਇੱਥੇ ਜਲੰਧਰ ਦੇ ਵਿੱਚ ਹੈ। ਮੈਂ ਤਾਂ ਆ ਕੇ ਉੱਥੇ ਨਤਮਸਤਕ ਹਰ ਵਾਰ ਹੁੰਦਾ। ਸਾਡੇ ਕੋਈ ਮੁੰਡਾ ਜੰਮਦਾ, ਸਾਡੇ ਕੋਈ ਖੁਸ਼ੀ ਆਉਂਦੀ ਘਰ ਦੇ ਵਿੱਚ, ਪਹਿਲਾਂ ਅਸੀਂ ਆਪਣੇ ਜਠੇਰਿਆਂ ਦੇ ਮੱਥਾ ਟੇਕਣ ਜਲੰਧਰ ਆਉਂਦੇ, ਹੁਣ ਅਸੀਂ ਜਲੰਧਰ ਹੀ ਆ ਗਏ ਤਾਂ ਕਿਆ ਮਾੜੀ ਗੱਲ ਕਰਾਂਗੇ।
ਚੰਨੀ ਸਾਹਿਬ, ਕਿੰਨੇ ਸਮੇਂ
ਤੁਸੀਂ ਇਸ ਚੀਜ਼ ਨੂੰ ਇਲੈਬੋਰੇਟ ਕਰੋ ਕਿ ਤੁਹਾਨੂੰ ਕਿਉਂ ਲੱਗਦਾ ਹੈ ਕਿ ਪੀਐਮ ਦੀ ਪਰਸੈਪਸ਼ਨ ਪੰਜਾਬ ਬਾਰੇ ਇੰਨੀ ਗਲਤ ਹੈ?
ਮੈਂ ਨਹੀਂ ਕਹਿੰਦਾ, ਉਹਨਾਂ ਉਹਨਾਂ ਦਾ ਨਜ਼ਰੀਆ ਕਹਿ ਰਿਹਾ।
ਹਾਂ, ਤੁਸੀਂ ਕਹਿੰਦੇ ਹੋ ਨਾ ਨਜ਼ਰੀਆ ਹੀ ਉਹਨਾਂ ਦਾ। ਹਾਂ,
ਇਹ ਜਿਹੜਾ ਆਮ ਆਦਮੀ ਪਾਰਟੀ ਨੇ ਕੱਲ੍ਹ ਕਿਸਾਨਾਂ ਨੂੰ ਚੱਕ ਚੱਕ ਕੇ ਅੰਦਰ ਦਿੱਤਾ, ਉਸਦਾ ਕਿਆ ਮਤਲਬ ਹੈ?
ਮਤਲਬ ਕਿਉਂ ਹੈ ਐਸਾ, ਕਿਉਂ ਹੈ?
ਇਹ ਤਾਂ ਉਹ ਦੱਸਣ ਵੀ ਕਿਉਂ ਹੈ ਜੀ, ਕਿਉਂ ਉਹ ਐਮ ਐਸ ਪੀ ਦੀ ਗਰੰਟੀ ਨਹੀਂ ਦੇ ਸਕੇ ਕੱਲ੍ਹ, ਕਿਉਂ ਉਹ ਸਾਡੇ ਵਪਾਰੀਆਂ ਨੂੰ ਵਿਸ਼ਵਾਸ ਨਹੀਂ ਦੇ ਸਕੇ ਕਿ ਜੀ ਇਸ ਮੈਂ ਤੁਹਾਡੀ ਕੇਅਰ ਕਰੂੰਗਾ, ਤੁਹਾਡਾ ਜਿਹੜਾ ਕਾਨੂੰਨ ਬਣਾਤਾ ਮੈਂ ਕਿ ਜੀ ਜੀ ਐਸ ਟੀ ਹੈ ਜਿਹੜਾ ਤੁਹਾਨੂੰ ਇਕੱਤੀ ਮਾਰਚ ਤੱਕ ਜਮ੍ਹਾਂ ਕਰਾਉਣਾ ਪੈਣਾ, ਮੈਂ ਉਹ ਵਾਪਸ ਲਊਂਗਾ। ਤੁਸੀਂ ਇਹ ਪੰਤਾਲੀ ਦਿਨਾਂ ਤੱਕ ਦਾ ਆਧਾਰ ਨਹੀਂ ਦੇ ਸਕ ਤੋਂ ਜ਼ਿਆਦਾ ਆਧਾਰ ਨਹੀਂ ਦੇ ਸਕਦੇ। ਮੈਂ ਕਾਨੂੰਨ ਕਾਲਾ ਜਿਹੜਾ ਦੁਕਾਨਦਾਰਾਂ ਬਣਾ ਵਾਸਤੇ ਬਣਾਤਾ, ਮੈਂ ਵਾਪਸ ਲਊਂਗਾ। ਉਹ ਸਾਡੇ ਵਪਾਰੀ ਵਾਸਤੇ ਕਿਆ ਦੇ ਕੇ ਗਏ ਆ ਕੱਲ੍ਹ? ਕਿਹੜਾ ਸਾਡੇ ਜਲੰਧਰ ਦੇ ਵਪਾਰੀ ਦੀ ਉਹਨਾਂ ਨੇ ਗੱਲ ਕੀਤੀ ਆ ਕੱਲ੍ਹ? ਜਲੰਧਰ ਦਾ ਵਪਾਰੀ ਅੱਜ ਨਿਰਾਸ਼ ਹੈ ਕਿ ਬੀਜੇਪੀ ਨੇ ਉਹਨਾਂ ਦਾ ਕੱਲ੍ਹ ਦਿਲ ਤੋੜਿਆ। ਕੋਈ ਵੀ ਚੀਜ਼ ਵਪਾਰੀਆਂ ਵਾਸਤੇ ਅਨਾਉਂਸ ਨਹੀਂ ਕਰਕੇ ਅਡਾਨੀ ਔਰ ਅਦਾਨੀ ਦੇ ਇੱਥੇ ਬਣਾ ਕੇ ਬੜੇ ਬੜੇ ਮਾਲ ਸਾਡੇ ਜਲੰਧਰ ਦੀ ਜਿਹੜੀ ਦੁਕਾਨਦਾਰੀ ਆ ਉਹਨੂੰ ਖਤਮ ਕਰਨਾ ਚਾਹੁੰਦੇ ਆ। ਅਸੀਂ ਆਪਣੇ ਜਲੰਧਰ ਦੇ ਵਪਾਰੀ ਨਾਲ ਹੈ, ਦੁਕਾਨਦਾਰ ਨਾਲ ਹੈ।
ਸਰ, ਦੋਵੇਂ ਪਾ- ਦੋਵੇਂ ਪਾਰਟੀਆਂ ਲਈ ਕਿਸਾਨ ਕਹਿੰਦੇ ਨੇ ਕਿ ਅਸੀਂ ਕਿ ਸਾਡੇ ਲਈ ਕਹਿੰਦੇ ਕਿ ਸਾਡੇ ਨਾਲ ਮੀਟਿੰਗਾਂ ਦ- ਮੀਟਿੰਗਾਂ ਦੋ ਲਗਾਤਾਰ ਜਾਰੀ ਰਹਿੰਦਾ, ਪਰ ਸਾਡੇ ਤੋਂ ਫਿਰ ਮਿਲਣ ਤੋਂ ਡਰਦੇ ਕਿਉਂ ਨੇ? ਦੂਸਰਾ ਕਹਿੰਦੇ ਮੀਟਿੰਗਾਂ ਸਾਡੇ ਨਾਲ ਲਗਾਤਾਰ ਜਾਰੀ।
ਇਹ ਤਾਂ ਮੈਂ ਪੁੱਛ ਰਿਹਾ, ਤੁਸੀਂ ਜਿਹੜਾ ਸਵਾਲ ਪੁੱਛ ਰਹੇ।
ਬਾਅਦ ਵਿੱਚ ਜਦੋਂ ਸੁਣੇ ਤਾਂ ਉਹਨਾਂ ਨੇ ਕਿਹਾ।
ਬੀਜੇਪੀ ਵਾਲੇ ਬੀਜੇਪੀ ਵਾਲੇ ਕਹਿੰਦੇ ਪਏ ਨੇ ਕਿ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਕਿਸਾਨਾਂ ਨੂੰ ਉਕਸਾਇਆ ਤਾਂ ਕਿ ਨਰਿੰਦਰ ਮੋਦੀ ਹੋਰਾਂ ਦੀ ਜੋ ਰੈਲੀ ਹੈ, ਉਸ ਦੇ ਵਿੱਚ ਜਿਹੜੇ ਲੋਕ ਨੇ ਉਹ ਪਹੁੰਚ ਨਾ ਸਕਣ।
ਯਾਰ, ਮੈਂ ਤਾਂ ਆਪਣੇ ਘਰ ਸੁੱਤਾ ਪਿਆ ਸੀ ਜਦ ਇਹਨਾਂ ਨੇ ਕਿਸਾਨ ਚੱਕ ਲਏ ਰਾਤ। ਮੈਂ ਤਾਂ ਦੂਸਰੇ ਦਿਨ ਉਹਨਾਂ ਦੀ ਹਾਲਤ ਪੁੱਛਣ ਗਿਆ। ਸਾਡਾ ਸਰਪੰਚ ਹੈ ਇੱਕ, ਫਿਲੌਰ ਜ਼ਿਲ੍ਹੇ ਦਾ, ਫਿਲੌਰ ਹਲਕੇ ਦਾ, ਉਹ ਨੰਬਰਦਾਰ ਵੀ ਹੈ। ਰਾਤ ਨੂੰ ਪਹਿਲਾਂ ਉਹਨੂੰ ਚੱਕਣ ਚਲੇ ਗਏ, ਉਹ ਕਹਿੰਦਾ ਮੈਂ ਨੰਬਰਦਾਰ ਹੈ, ਡੀਸੀ ਦੇ ਆਰਡਰ ਦਿਖਾਓ। ਦੂਏ ਦਿਨ ਉਹਨੂੰ ਘਰ 'ਚ ਨਜ਼ਰਬੰਦ ਕਰਤਾ। ਕੋਈ ਇੱਕ ਥੋੜ੍ਹਾ ਹੈ, ਹਜ਼ਾਰਾਂ ਬੰਦਿਆਂ ਨੂੰ ਕੀਤਾ।
ਚੰਨੀ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਨਸ਼ੇ ਨੂੰ ਡਰੱਗਸ ਤੋਂ
ਕਾਂਗਰਸ ਪਾਰਟੀ ਨੇ ਅਨਾਉਂਸ
thank you, ਕਾਫੀ ਹੋ ਗਿਆ।
ਸਰ, ਸਰ ਇੱਕ ਲਾਸਟ
ਨਹੀਂ, ਕਾਂਗਰਸ ਦਾ ਕਾਂਗਰਸ ਪਾਰਟੀ ਨੇ
ਇੱਕ
ਸਰ ਇੱਕ ਲਾਸਟ ਦੱਸ ਦਿਓ ਕਿ ਜਿਹੜੇ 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 ਰਿੰਕੂ ਨੂੰ ਤੁਸੀਂ ਡਾਊਨ ਕਹਿ ਕੇ ਕਰ ਰਹੇ ਹੋ, ਉਹ ਆਪਣੇ ਮੁੱਖ ਕਹਿ ਰਹੇ ਕਿ ਸੌ ਤੋਂ ਨੱਬੇ ਬੰਦੇ ਪੁੱਛੀਏ ਤਾਂ ਉਹਨਾਂ ਨੂੰ ਵੋਟ ਪਾਉਣਗੇ।
ਅਨਾਉਂਸ ਕੀਤਾ ਪਚਾਸੀ ਸੌ ਰੁਪਇਆ ਔਰਤਾਂ ਨੂੰ ਦਿੱਤਾ ਜਾਊ।
ਕੌਣ ਮੈਨੂੰ ਪਾਉਣਗੇ?
ਰਿੰਕੂ ਨੂੰ, ਰਿੰਕੂ।
ਤੁਹਾਡੇ 'ਚ ਕੋਈ ਹੈਗਾ ਜਿਹੜਾ ਪਾਉਣ ਦੀ ਹਿੰਮਤ ਕਰ ਲੇਗਾ ਉਹਨੂੰ?
ਇਲੈਕਸ਼ਨ ਕਮਿਸ਼ਨ ਨੇ ਤੁਹਾਨੂੰ ਵਾਰਨਿੰਗ ਦਿੱਤੀ ਹੈ, ਉਹਦੇ ਬਾਰੇ ਕੁਝ ਕਮੈਂਟ ਕਰੋਗੇ?
ਸਰ
ਮੈਂ ਕਹਿਣਾ ਜੀ, ਕਿਆ ਗਲਤ ਕਰਤਾ ਉਹਨਾਂ ਨੇ? ਉਹਨਾਂ ਨੇ ਮੈਨੂੰ ਕਿਹਾ, ਜਿਹਾ ਜਿਹਾ ਉਹਨਾਂ ਪਾਸ ਮਟੀਰੀਅਲ ਗਿਆ ਸੀ, ਉਹ ਜਿਹਾ ਉਹਨਾਂ ਨੇ ਗੱਲ ਕਰਤੀ। ਇਹ ਮੈਨੂੰ ਕਹਿੰਦੇ ਕਿ ਆ ਕੇ ਰਿਪਰੈਜ਼ੈਂਟ ਕਰਦੇ, ਮੈਂ ਕਲੀਅਰ ਕਰ ਦੇਣਾ ਸੀ, ਕੋਈ ਗਲਤ ਹੈ ਨਹੀਂ।
ਸਰ, ਇੱਕ ਤੁਹਾਡੇ ਵੱਲੋਂ ਅਨਾਉਂਸ ਕੀਤਾ ਗਿਆ ਕਾਂਗਰਸ ਪਾਰਟੀ ਵੱਲੋਂ ਕਿ ਔਰਤਾਂ ਨੂੰ ਪਚਾਸੀ ਸੌ ਰੁਪਇਆ ਜਿਹੜਾ ਅ, ਦਿੱਤਾ ਜਾਊਗਾ। ਸਰ, ਉਹ ਕਿਵੇਂ ਦਿੱਤਾ ਜਾਊਗਾ? ਅ, ਕਿਉਂਕਿ ਅ, ਅ, ਆਮ ਆਦਮੀ
ਸਾਡੇ ਪੀ ਚਿਦੰਬਰਮ ਜੀ, ਉਹਨਾਂ ਨੇ ਮੈਨੀਫੈਸਟੋ ਬਣਾਇਆ, ਉਹ ਦੇਸ਼ ਦੇ ਫਾਈਨਾਂਸ ਮਿਨਿਸਟਰ ਰਹੇ ਹੈ। ਇਹ ਬਹੁਤ ਸੋਚ ਸਮਝ ਕੇ ਬਣਾਇਆ। ਇਹ ਕਾਂਗਰਸ ਅ, ਆਮ ਆਦਮੀ ਵਰਗਾ ਜੁਮਲਾ ਨਹੀਂ ਹੈ, ਇਹ ਬਿਲਕੁਲ ਸਹੀ ਗੱਲ ਹੋਈ।
ਚੰਨੀ ਸਾਹਿਬ, ਇੱਕ ਫੋਟੋ ਕਰਾ ਲਓ ਮੈਨੀਫੈਸਟੋ ਫੜ ਕੇ।
ਇੱਕ ਮੈਨੀਫੈਸਟੋ ਦੀ ਫੋਟੋ ਕਰਾਇਓ ਚੰਨੀ ਸਾਹਿਬ।